ਹਾਂਜੀ ਕਿਸਾਨ ਭਰਾਵੋ, ਮੱਕੀ ਵਾਲੇ ਖੇਤਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਕੱਖ ਕੰਡਾ ਹੋ ਜਾਂਦਾ, ਜਦ ਕਿ ਇਹ ਖੁਰਾਕ ਆਪਣੀ ਬੀਜੀ ਹੋਈ ਫਸਲ ਘੱਟ ਖਾਂਦੀ ਹੈ, ਜਦ ਕਿ ਜਿਹੜੇ ਬਹੁਤ ਜ਼ਿਆਦਾ ਖਾ ਜਾਂਦਾ ਖੁਰਾਕ। ਧਰਤੀ ਦੇ ਵਿੱਚ ਬਹੁਤ ਜ਼ਿਆਦਾ ਖੁਰਾਕ ਖਿੱਚਦਾ ਇਹ। ਜਿਹੜੇ ਕੱਖ ਕੰਡੇ ਨੇ, ਗੜਦੱਬ ਹੋ ਗਈ, ਸੌਂਫ ਹੋ ਗਿਆ, ਡੀਲਾ ਹੋ ਗਿਆ ਜਾਂ ਜੀਰੀ ਹਰੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਕੱਖ ਕੰਡਾ ਹੋ ਜਾਂਦਾ, ਮੱਕੀ ਦੇ ਉੱਪਰ ਦੀ ਹੋ ਜਾਂਦਾ ਜੇ ਆਪਾਂ ਨਾ ਇਹਦੀ ਸਪਰੇਅ ਕਰੀਏ। ਇਹ ਚਾਹੇ ਅਚਾਰ ਵਾਲੀ ਮੱਕੀ ਹੈ, ਚਾਹੇ ਪਕਾਮੀ ਮੱਕੀ ਹੈ, ਜੇ ਜ਼ਿਆਦਾ ਕੱਖ ਕੰਡਾ ਗੰਦ ਹੋ ਜੇ ਤਾਂ ਉਹ ਬਹੁਤ ਨੁਕਸਾਨ ਕਰਦਾ। ਮਸ਼ੀਨ ਨਹੀਂ ਚੱਲਦੀ ਫਿਰ ਅਚਾਰ ਵਾਲੀ, ਜੇ ਪਕਾਉਂਦੇ ਹਾਂ ਫਿਰ ਵੱਢਣ ਵੇਲੇ ਬਹੁਤ ਔਖਾ ਹੁੰਦਾ। ਤਾਂ ਉਸ ਕਰਕੇ ਕੀ ਹੈ, ਇਹਦਾ ਫਿਰ ਹੱਲ ਹੈ ਸਪਰੇਅ ਹੱਲ ਹੈ। ਸਪਰੇਅ ਆਪਾਂ ਨੇ ਕੀਤੀ ਹੈ। ਇਹ ਕਿੱਲੇ ਦੇ ਵਿੱਚ ਲਗਭਗ ਚੌਦਾਂ ਸੌ ਐਮ ਐਲ ਪੈਂਦੀ ਹੈ ਇੱਕ ਕਿੱਲੇ ਨੂੰ। ਢੋਲੀਆਂ ਦਾ ਕੋਈ ਨਹੀਂ ਹੁੰਦਾ, ਸਿੱਧਾ ਘੋਲ ਕਰਨਾ ਪੈਂਦਾ ਹੈ ਬਾਲਟੀ ਦੇ ਵਿੱਚ। ਅਤੇ ਜਿਹੜੀ ਸਪਰੇਅ ਹੈ ਉਹ ਤਰਗਲ ਹੁੰਦੀ ਹੈ। ਇਹ ਜਿਹੜੀ ਸਪਰੇਅ ਹੈ ਇਹ ਸਿਰਫ ਮੱਕੀ ਅਤੇ ਗੰਨੇ ਦੀ ਖੇਤੀ 'ਤੇ ਕਰ ਸਕਦੇ ਹਾਂ ਆਪਾਂ, ਹੋਰ ਫਸਲਾਂ 'ਤੇ ਨਹੀਂ ਕਰ ਸਕਦੇ। ਜੇ ਕੱਖ ਕੰਡਾ ਹੋ ਜਾਂਦਾ, ਗੰਦ ਹੋ ਜਾਂਦਾ, ਮੱਕੀ ਅਤੇ ਗੰਨੇ ਵਾਲੀ ਆਉਂਦੀ ਹੈ, ਉਸ 'ਤੇ ਹੀ ਆਪਾਂ ਇਹ ਮੈਟਰਾ ਆਉਂਦੀ ਹੈ ਐਕਸਟਰਾ। ਇਹਦੇ ਵਿੱਚ ਕੀ ਹੈ, ਮੈਸਟਰੀਓਨ ਸਾਲਟ ਹੈ, ਇੱਕ ਐਟਰਾਜੀਨ ਹੈ, ਦੋ ਟੈਕਨੀਕਲ ਨੇ। ਰਿਜ਼ਲਟ ਬਹੁਤ ਵਧੀਆ ਮਿਲਿਆ ਆਪਾਂ ਨੂੰ। ਬਹੁਤ ਜ਼ਿਆਦਾ ਕੱਖ ਕੰਡਾ ਹੋ ਗਿਆ ਸੀ, ਮੱਕੀ ਦੇ ਉੱਪਰ ਦੀ ਹੋਣ ਵਾਲਾ ਹੋ ਗਿਆ ਸੀ। ਜਦ ਸਪਰੇਅ ਮਾਰੀ ਹੈ, ਸਿਰਫ ਪੰਜ ਤੋਂ ਛੇ ਕੁ ਦਿਨਾਂ ਦੇ ਵਿੱਚ ਆਪਾਂ ਨੂੰ ਰਿਜ਼ਲਟ ਮਿਲਿਆ। ਇਹ ਇਹ ਤਿੰਨ ਵਿੱਘਿਆਂ ਦੇ ਵਿੱਚ ਲਗਭਗ ਆਪਾਂ ਨੇ ਅੱਠ ਢੋਲੀਆਂ ਲਾਈਆਂ ਨੇ, ਹਜ਼ਾਰ ਐਮ ਐਲ ਲਾਇਆ, ਹਜ਼ਾਰ ਐਮ ਐਲ ਅੱਠ ਢੋਲੀਆਂ ਦੇ ਵਿੱਚ ਪਾ ਕੇ ਰਿਜ਼ਲਟ ਬਹੁਤ ਵਧੀਆ ਦਿੱਤਾ। ਚੁੱਕ ਚੁੱਕ ਧਰਤਾ ਡੀਲਾ, ਜੀਰੀ ਹਰੀ ਹੋ ਰਹੀ ਸੀ, ਬਾਕੀ ਆ ਗੜਦੱਬ ਜੀ ਹੈ ਅਤੇ ਬੂਟੀ ਜੀ ਹੈ ਲਾਲ ਜਿਹੇ ਪੱਤਿਆਂ ਵਾਲੀ, ਬਰੀਕ ਬਰੀਕ ਪੱਤਿਆਂ ਵਾਲੀ ਅਤੇ ਡੀਲਾ। ਖੱਬਲ ਨੂੰ ਨਹੀਂ ਮਾਰਦਾ ਇਹ, ਬਾਕੀ ਕਾਫੀ ਕੰਡਿਆਂ ਨੂੰ ਜਿਹੜਾ ਇਹ ਕੰਟਰੋਲ ਕਰਦਾ। ਰਿਜ਼ਲਟ ਬਹੁਤ ਵਧੀਆ ਲੱਗਿਆ ਕਿਸਾਨ ਭਰਾਵਾਂ ਨੂੰ ਵੀ ਹੁਣ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਕੱਖ ਕੰਡਾ ਹੋ ਜਾਂਦਾ ਮੱਕੀਆਂ ਦੇ ਵਿੱਚ ਤਾਂ ਉਹਨਾਂ ਨੂੰ ਖਤਮ ਕੀਤਾ ਜਾਵੇ, ਫਿਰ ਕਿਤੇ ਜਿਹੜੀ ਆਪਣੀ ਫਸਲ ਹੈ ਉਹਨੂੰ ਹਾਸਲ ਹੋ ਜਾਂਦੀ ਹੈ। ਫਿਰ ਆਪਾਂ ਨੂੰ ਪਕਾਵੀਂ ਮੱਕੀ ਵੀ ਵਧੀਆ ਫਲ ਦਿੰਦੀ ਹੈ, ਝਾੜ ਦਿੰਦੀ ਹੈ। ਅਤੇ ਜੇ ਆਪਾਂ ਨੇ ਮੱਕੀ ਦਾ ਅਚਾਰ ਪਾਉਣਾ, ਫਿਰ ਉਹ 'ਚ ਵੀ ਮਸ਼ੀਨ ਹੈ ਜਿਹੜੀ ਵਧੀਆ ਚੱਲਦੀ ਹੈ। ਅੱਗੇ ਜਿਹੜਾ ਬੀਜ ਦਾ ਉਹ ਵਾਧਾ ਨਹੀਂ ਹੁੰਦਾ। ਸਾਰਿਆਂ ਨੂੰ ਬਹੁਤ ਵਧੀਆ ਬੈਸਟ ਲੱਗਿਆ।
ਮੈਸ਼ ਮੈਟਰਾ ਐਕਸਟਰਾ, ਇਹ 'ਚ ਕੀ ਹੈ? ਮੈਸਟਰੀਓਨ ਹੈ ਟੈਕਨੀਕਲ ਅਤੇ ਐਟਰਾਜੀਨ ਹੈ। ਇਹ ਮੱਕੀ ਤੇ ਸਪੈਸ਼ਲ ਮੱਕੀ ਤੇ ਗੰਨੇ ਦੀ ਖੇਤੀ ਵਾਸਤੇ ਹੈ, ਸਪੈਸ਼ਲ ਦਿੱਤਾ ਹੋਇਆ। ਹੋਰ ਫਸਲਾਂ 'ਤੇ ਨਹੀਂ ਕਰ ਸਕਦੇ ਆਪਾਂ, ਜਿਵੇਂ ਮੂੰਗੀ ਮਾਂਗੀ 'ਤੇ ਹੋ ਜਾਂਦਾ ਕੱਖ ਕੰਡਾ, ਉੱਥੇ ਨਹੀਂ ਆਪਾਂ ਕਰ ਸਕਦੇ। ਸਿਰਫ ਕੀ ਹੈ, ਗੰਨੇ ਅਤੇ ਮੱਕੀ ਦੇ ਵਿੱਚ ਕਰ ਸਕਦੇ ਹਾਂ ਆਪਾਂ ਇਹ ਟੈਕਨੀਕਲ।